ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ।
ਸਦੀਆਂ ਪੁਰਾਣੀ ਗੱਲ ਹੈ, ਜਦੋਂ ਪ੍ਰਤਾਪਗੜ੍ਹ ਦੇ ਰਾਜਾ ਆਪਣੇ ਆਲੀਸ਼ਾਨ ਮਹਿਲ ਵਿੱਚ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਰਹਿੰਦਾ ਸੀ। ਰਾਜਾ ਦੇ ਸ਼ਾਨਦਾਰ ਮਹਿਲ ਵਿੱਚ ਸੁੱਖ ਸੁਵਿਧਾ ਦੀ ਹਰ ਚੀਜ਼ ਮੌਜੂਦ ਸੀ। ਉਹਦੇ ਮਹਿਲ ਵਿੱਚ ਨੌਕਰ ਤੇ ਨੌਕਰਾਣੀਆਂ ਦੀ ਪੂਰੀ ਫੌਜ ਸੀ। ਰਾਜਾ ਦਾ ਖਜ਼ਾਨਾ ਵੀ ਹੀਰੇ, ਮੋਤੀ ਤੇ ਸੋਨੇ ਦੀ ਅਸ਼ਰਫੀਆਂ ਨਾਲ ਭਰਾ ਪਿਆ ਸੀ। ਆਸ-ਪਾਸ ਦੇ ਰਾਜਾਂ ਵਿੱਚ ਵੀ ਰਾਜਾ ਦੀ ਸ਼ਾਨੋ ਸ਼ੌਕਤ ਦੇ ਖੂਬ ਚਰਚੇ ਸੀ। ਰਾਜਾ ਦੀ ਇੱਕ ਬੜੀ ਸੋਹਣੀ ਰਾਣੀ ਸੀ ਤੇ ਉਹਦੇ ਦੋ ਛੋਟੇ-ਛੋਟੇ ਬੇਟੇ ਵੀ ਸੀਗੇ। ਪਰ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਰਾਜਾ ਦਾ ਮਨ ਬੜਾ ਹੀ ਅਸ਼ਾਂਤ ਰਹਿੰਦਾ ਸੀ। ਰਾਜਾ ਨੇ ਵੱਡੇ ਤੋਂ ਵੱਡੇ ਜੋਤਸ਼ੀ ਤੇ ਬੜੇ ਹੀ ਵਿਦਵਾਨ ਪੰਡਤਾਂ ਤੋਂ ਆਪਣੇ ਮਨ ਦੀ ਅਸ਼ਾਂਤੀ ਦਾ ਕਾਰਨ ਪੁੱਛਿਆ। ਕੋਈ ਉਹਨਾਂ ਨੂੰ ਮੁੰਦਰੀ ਪਾਉਣ ਦੀ ਸਲਾਹ ਦਿੰਦਾ ਤੇ ਕੋਈ ਯੱਗ ਹਵਨ ਕਰਨ ਦੀ, ਤੇ ਕਿਸੇ ਕਿਸੇ ਨੇ ਉਹਨਾਂ ਨੂੰ ਤਾਵੀਜ਼ ਬੰਨ੍ਹਣ ਦੀ ਸਲਾਹ ਦਿੱਤੀ। ਪਰ ਇਹ ਸਭ ਕੁਝ ਕਰਨ ਤੋਂ ਬਾਅਦ ਵੀ ਰਾਜਾ ਨੂੰ ਸ਼ਾਂਤੀ ਨਹੀਂ ਮਿਲੀ। ਇੱਕ ਦਿਨ ਦੀ ਗੱਲ ਹੈ, ਰਾਜਾ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਆਪਣਾ ਭੇਸ਼ ਬਦਲ ਕੇ ਆਪਣੇ ਸ਼ਹਿਰ ਦਾ ਇੱਕ ਦੌਰਾ ਕਰਾਂ ਤੇ ਆਪਣੀ ਪ੍ਰਜਾ ਦੇ ਦੁੱਖ ਸੁੱਖ ਨੂੰ ਸਮਝਾਂ। ਇਹ ਸੋਚ ਕੇ ਰਾਜਾ ਨੇ ਆਪਣੀ ਸ਼ਾਹੀ ਪੋਸ਼ਾਕ ਉਤਾਰਤੀ ਤੇ ਇੱਕ ਸਾਧਾਰਨ ਆਦਮੀ ਵਰਗੇ ਕੱਪੜੇ ਪਾ ਲਏ। ਘੁੰਮਦੇ ਘੁੰਮਦੇ ਰਾਜਾ ਇੱਕ ਕਿਸਾਨ ਦੇ ਖੇਤ ਦੇ ਬਿਲਕੁਲ ਨੇੜੇ ਤੋਂ ਨਿਕਲਿਆ। ਅਚਾਨਕ ਰਾਜਾ ਦੀ ਨਜ਼ਰ ਉੱਥੇ ਇੱਕ ਕਿਸਾਨ ਤੇ ਪੈ ਗਈ, ਜਿਨਨੇ ਬੜੇ ਹੀ ਮਾਮੂਲੀ ਕੱਪੜੇ ਪਾਏ ਹੋਏ ਸੀ ਤੇ ਉਹ ਇੱਕ ਪੇੜ ਦੀ ਛਾਂ ਥੱਲੇ ਬਹਿ ਕੇ ਰੋਟੀ ਖਾ ਰਿਹਾ ਸੀ। ਰਾਜਾ ਨੇ ਜਦੋਂ ਗੌਰ ਨਾਲ ਦੇਖਿਆ ਤੇ ਉਹ ਕਿਸਾਨ ਸੁੱਕੀ ਰੋਟੀ ਦੇ ਨਾਲ ਅਚਾਰ ਤੇ ਪਿਆਜ਼ ਖਾ ਰਿਹਾ ਸੀ ਤੇ ਆਪਣੇ ਇਸ ਖਾਣੇ ਨੂੰ ਉਹ ਬੜੇ ਚਾਅ ਨਾਲ ਖਾ ਰਿਹਾ ਸੀ। ਕਿਸਾਨ ਦੀ ਐਸੀ ਹਾਲਤ ਦੇਖ ਕੇ ਰਾਜਾ ਨੂੰ ਉਹਦੇ ਤੇ ਤਰਸ ਆ ਗਿਆ ਤੇ ਉਹਨੇ ਸੋਚਿਆ, ਕਿਉਂ ਨਾ ਮੈਂ ਇਸ ਕਿਸਾਨ ਨੂੰ ਥੋੜ੍ਹੇ ਜਿਹੇ ਸੋਨੇ ਦੇ ਸਿੱਕੇ ਦਾਨ ਵਿੱਚ ਦੇ ਦਾਂ, ਤਾਂ ਕਿ ਇਹਦੀ ਜ਼ਿੰਦਗੀ ਵਿੱਚ ਵੀ ਕੋਈ ਖੁਸ਼ੀ ਆ ਸਕੇ। ਰਾਜਾ ਕਿਸਾਨ ਦੇ ਨੇੜੇ ਗਿਆ ਤੇ ਕਹਿਣ ਲੱਗਿਆ, ਭਾਈ, ਮੈਂ ਇੱਕ ਮੁਸਾਫਿਰ ਵਾਂ। ਮੈਂ ਤੇਰੇ ਖੇਤ ਦੇ ਨੇੜੇ ਤੋਂ ਨਿਕਲਦਾ ਪਿਆ ਸੀ ਤੇ ਮੈਨੂੰ ਤੇਰੇ ਖੇਤ ਵਿੱਚ ਗਿਰੇ ਹੋਏ ਇਹ ਚਾਰ ਸੋਨੇ ਦੇ ਸਿੱਕੇ ਮਿਲੇ ਨੇ। ਹੁਣ ਕਿਉਂਕਿ ਇਹ ਖੇਤ ਤੇਰਾ ਵੇ ਤੇ ਇਹ ਸਿੱਕੇ ਵੀ ਤੇਰੇ ਤੋਂ ਹੀ ਗਿਰੇ ਹੋਣੇ, ਤਾਂ ਇਹ ਸਿੱਕੇ ਵੀ ਤੇਰੇ ਹੀ ਹੋਏ, ਤੂੰ ਇਹ ਸਿੱਕਿਆਂ ਨੂੰ ਰੱਖ ਲੈ। ਕਿਸਾਨ ਨੇ ਹੈਰਾਨ ਹੁੰਦੇ ਹੋਏ ਕਿਹਾ, ਨਾ ਨਾ ਸੇਠ ਜੀ, ਇਹ ਸਿੱਕੇ ਮੇਰੇ ਨਹੀਂ ਐ। ਮੇਰੇ ਵਰਗੇ ਗਰੀਬ ਆਦਮੀ ਕੋਲ ਭਲਾ ਸੋਨੇ ਦੇ ਸਿੱਕੇ ਕਿੱਥੋਂ ਆਣਗੇ? ਇਹਨਾਂ ਨੂੰ ਤੇ ਤੁਸੀਂ ਹੀ ਰੱਖ ਲਓ ਜਾਂ ਫਿਰ ਕਿਸੇ ਹੋਰ ਨੂੰ ਦੇ ਦਿਓ, ਮੈਨੂੰ ਇਹ ਸਿੱਕਿਆਂ ਦੀ ਕੋਈ ਲੋੜ ਨਹੀਂ ਹੈਗੀ। ਕਿਸਾਨ ਦਾ ਜਵਾਬ ਸੁਣ ਕੇ ਰਾਜਾ ਨੂੰ ਬੜਾ ਅਜੀਬ ਲੱਗਿਆ। ਰਾਜਾ ਨੇ ਕਿਹਾ, ਭਰਾਵਾ, ਭਲਾ ਸੋਨੇ ਦੇ ਸਿੱਕਿਆਂ ਦੀ ਲੋੜ ਕਿਹਨੂੰ ਨਹੀਂ ਹੁੰਦੀ? ਘਰ ਆਂਦੀ ਹੋਈ ਲਕਸ਼ਮੀ ਨੂੰ ਕੋਈ ਨਾ ਕਰਦਾ ਹੈ ਕੀ? ਮੇਰੀ ਮੰਨ ਤੇ ਤੂੰ ਇਹ ਸਿੱਕੇ ਰੱਖ ਲੈ, ਤੇਰੇ ਕੰਮ ਆਣਗੇ। ਕਿਸਾਨ ਨੇ ਕਿਹਾ, ਸੇਠ ਜੀ, ਮੈਂ ਤੇ ਰੋਜ਼ ਚਾਰ ਆਨੇ ਕਮਾ ਲੈਂਦਾ ਵਾਂ।
ਤੇ ਇੰਨੀ ਕਮਾਈ 'ਚ ਮੈਂ ਬੜਾ ਹੀ ਖੁਸ਼ ਹੈਗਾ ਵਾਂ। ਕਿਸਾਨ ਦੀ ਗੱਲ ਸੁਣ ਕੇ ਰਾਜਾ ਦਾ ਮੂੰਹ ਹੈਰਾਨੀ ਨਾਲ ਖੁੱਲਿਆ ਦਾ ਖੁੱਲਿਆ ਰਹਿ ਗਿਆ। ਉਹ ਬੋਲਿਆ, ਕੀ ਸਿਰਫ ਚਾਰ ਆਨੇ ਦੀ ਕਮਾਈ ਕਰਕੇ ਤੂੰ ਖੁਸ਼ ਰਹਿੰਦਾ ਵੇ? ਭਲਾ ਇਹ ਕਿਵੇਂ ਹੋ ਸਕਦਾ ਵੇ? ਕਿਸਾਨ ਨੇ ਜਵਾਬ ਦਿੱਤਾ, ਸੇਠ ਜੀ, ਖੁਸ਼ੀ ਇਸ ਗੱਲ ਤੇ ਨਿਰਭਰ ਨਹੀਂ ਕਰਦੀ ਕਿ ਤੁਸੀਂ ਕਿੰਨਾ ਕਮਾਉਂਦੇ ਹੋ ਜਾਂ ਫਿਰ ਤੁਹਾਡੇ ਕੋਲ ਕਿੰਨੀ ਦੌਲਤ ਹੈ। ਖੁਸ਼ੀ ਤੇ ਉਸ ਕਮਾਈ ਦੇ ਇਸਤੇਮਾਲ ਤੇ ਨਿਰਭਰ ਕਰਦੀ ਹੈ। ਰਾਜਾ ਨੇ ਉਸ ਕਿਸਾਨ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, ਅੱਛਾ, ਫਿਰ ਤੂੰ ਇਹ ਚਾਰ ਆਨਿਆਂ ਨਾਲ ਕੀ ਕੀ ਕਰ ਲੈਂਦਾ ਵੇ? ਹੁਣ ਕਿਸਾਨ ਇਹ ਸਵਾਲ ਜਵਾਬ ਦੀ ਬਹਿਸ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਉਹ ਅੱਗੇ ਚਲਦੇ ਚਲਦੇ ਜਵਾਬ ਦੇਣ ਲੱਗਾ, ਇਹ ਚਾਰ ਆਨਿਆਂ ਵਿੱਚੋਂ ਇੱਕ ਮੈਂ ਕੂਵੇਂ 'ਚ ਪਾ ਦਿੰਦਾ ਵਾਂ ਤੇ ਦੂਜੇ ਨਾਲ ਕਰਜ਼ ਉਤਾਰ ਦਿੰਦਾ ਵਾਂ, ਤੀਸਰਾ ਮੈਂ ਉਧਾਰ ਦੇ ਦਿੰਦਾ ਵਾਂ ਤੇ ਚੌਥੇ ਆਨੇ ਨੂੰ ਮੈਂ ਜ਼ਮੀਨ ਵਿੱਚ ਗਾੜ ਦਿੰਦਾ ਵਾਂ। ਇਹ ਕਹਿ ਕੇ ਕਿਸਾਨ ਆਪਣੇ ਘਰ ਦੀ ਤਰਫ ਚਲਾ ਗਿਆ। ਰਾਜਾ ਉੱਥੇ ਖੜਿਆ ਖੜਿਆ ਕਾਫੀ ਦੇਰ ਤੱਕ ਸੋਚਦਾ ਰਿਹਾ, ਪਰ ਉਹਨੂੰ ਕਿਸਾਨ ਦਾ ਜਵਾਬ ਕੁਝ ਸਮਝ ਨਹੀਂ ਆਇਆ। ਰਾਜਾ ਉਸ ਕਿਸਾਨ ਤੋਂ ਇਹਦਾ ਮਤਲਬ ਪੁੱਛਣਾ ਚਾਹੁੰਦਾ ਸੀ, ਪਰ ਹੁਣ ਕਿਸਾਨ ਉਧਰੋਂ ਦੀ ਜਾ ਚੁੱਕਿਆ ਸੀ। ਰਾਜਾ ਆਪਣੇ ਮਹਿਲ ਵਿੱਚ ਵਾਪਿਸ ਆ ਗਿਆ ਤੇ ਉਹਨੇ ਵਾਪਸ ਆਪਣੀ ਸ਼ਾਹੀ ਪੋਸ਼ਾਕ ਪਾ ਲਈ। ਉਸ ਰਾਤ ਰਾਜਾ ਨੂੰ ਨੀਂਦ ਨਹੀਂ ਆਈ। ਉਹ ਸਾਰੀ ਰਾਤ ਕਿਸਾਨ ਦੀ ਗੱਲਾਂ ਬਾਰੇ ਸੋਚਦਾ ਰਿਹਾ ਤੇ ਉਹਨਾਂ ਦਾ ਮਤਲਬ ਢੂੰਡਣ ਦੀ ਕੋਸ਼ਿਸ਼ ਕਰਦਾ ਰਿਹਾ। ਪੂਰੀ ਰਾਤ ਉਹਨੇ ਇਸੀ ਸੋਚ ਵਿੱਚ ਜਾਗਦੇ ਜਾਗਦੇ ਗੁਜ਼ਾਰਤੀ। ਅਗਲੇ ਦਿਨ ਸਵੇਰ ਹੁੰਦੇ ਹੀ ਰਾਜਾ ਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਉਹਨੇ ਆਪਣੀ ਰਾਜ ਸਭਾ ਬੁਲਾ ਲਈ। ਰਾਜਾ ਨੇ ਆਪਣੇ ਦਰਬਾਰ ਦੇ ਸਾਰੇ ਮੰਤਰੀਆਂ ਤੇ ਦਰਬਾਰੀਆਂ ਨੂੰ ਆਪਣੀ ਕੱਲ੍ਹ ਦੀ ਉਸ ਘਟਨਾ ਬਾਰੇ ਦੱਸਿਆ ਕਿ ਉਹ ਕਿਵੇਂ ਕਿਸਾਨ ਨੂੰ ਮਿਲਿਆ ਤੇ ਉਸ ਕਿਸਾਨ ਨੇ ਆਪਣੀ ਕਮਾਈ ਦੇ ਬਾਰੇ ਦੱਸਿਆ ਕਿ ਉਹ ਆਪਣੀ ਕਮਾਈ ਕਿਵੇਂ-ਕਿਵੇਂ ਖਰਚ ਕਰਦਾ ਵੇ। ਪੂਰੀ ਗੱਲ ਆਪਣੇ ਦਰਬਾਰੀਆਂ ਨੂੰ ਦੱਸਣ ਤੋਂ ਬਾਅਦ ਰਾਜਾ ਨੇ ਉਹਨਾਂ ਤੋਂ ਸਵਾਲ ਪੁੱਛਿਆ ਕਿ ਹੁਣ ਤੁਸੀਂ ਮੈਨੂੰ ਦੱਸੋ ਕਿ ਉਸ ਕਿਸਾਨ ਦੀ ਗੱਲਾਂ ਦਾ ਕੀ ਮਤਲਬ ਹੈ। ਸਾਰੇ ਦਰਬਾਰੀਆਂ ਨੇ ਆਪਣੇ ਆਪਣੇ ਹਿਸਾਬ ਨਾਲ ਰਾਜਾ ਨੂੰ ਉਨ੍ਹਾਂ ਗੱਲਾਂ ਦਾ ਜਵਾਬ ਦੱਸਿਆ। ਕਿਸੇ ਨੇ ਕੁਝ ਦੱਸਿਆ ਤੇ ਕਿਸੇ ਨੇ ਕੁਝ ਹੋਰ, ਲੇਕਿਨ ਕੋਈ ਵੀ ਰਾਜਾ ਦੀ ਤਸੱਲੀ ਨਹੀਂ ਕਰ ਸਕਿਆ। ਆਖਿਰਕਾਰ ਰਾਜਾ ਨੇ ਇਹ ਫੈਸਲਾ ਕੀਤਾ ਕਿ ਉਸ ਕਿਸਾਨ ਨੂੰ ਰਾਜ ਦਰਬਾਰ ਵਿੱਚ ਪੇਸ਼ ਕੀਤਾ ਜਾਏ। ਰਾਜਾ ਦੇ ਸਿਪਾਹੀਆਂ ਨੇ ਕਾਫੀ ਖੋਜਬੀਨ ਕੀਤੀ ਤਾਂ ਉਹਨਾਂ ਨੂੰ ਉਹ ਕਿਸਾਨ ਮਿਲ ਹੀ ਗਿਆ। ਜਦੋਂ ਸਿਪਾਹੀ ਉਸ ਕਿਸਾਨ ਦੇ ਘਰ ਪਹੁੰਚੇ ਤੇ ਕਿਸਾਨ ਸਿਪਾਹੀਆਂ ਨੂੰ ਦੇਖ ਕੇ ਘਬਰਾ ਗਿਆ। ਸੋਚਣ ਲੱਗਿਆ ਕਿ ਆਖਿਰ ਮੈਂ ਐਸਾ ਕਿਹੜਾ ਜੁਰਮ ਕਰਤਾ ਕਿ ਰਾਜਾ ਦੇ ਸਿਪਾਹੀ ਮੈਨੂੰ ਲੈਣ ਵਾਸਤੇ ਆਏ ਨੇ। ਡਰਦਾ ਡਰਦਾ ਬੇਚਾਰਾ ਕਿਸਾਨ ਰਾਜਾ ਦੇ ਦਰਬਾਰ ਵਿੱਚ ਪੇਸ਼ ਹੋਇਆ। ਡਰਾ ਸਹਿਮਿਆ ਕਿਸਾਨ ਜਦੋਂ ਦਰਬਾਰ ਵਿੱਚ ਪਹੁੰਚਿਆ ਤੇ ਰਾਜਾ ਦੇ ਸਾਹਮਣੇ ਸਿਰ ਝੁਕਾ ਕੇ ਸਲਾਮ ਕਰਨ ਤੋਂ ਬਾਅਦ ਉਹਨੇ ਕਿਹਾ, ਅੰਨਦਾਤਾ, ਮੇਰੇ ਤੋਂ ਐਸਾ ਕਿਹੜਾ ਅਪਰਾਧ ਹੋ ਗਿਆ ਵੇ ਜੋ ਤੁਹਾਡੇ ਸਿਪਾਹੀ ਮੈਨੂੰ ਪਕੜ ਕੇ ਦਰਬਾਰ ਵਿੱਚ ਲਿਆਏ ਨੇ?
ਰਾਜਾ ਨੇ ਕਿਹਾ, ਭਾਈ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਤੈਨੂੰ ਦਰਬਾਰ ਵਿੱਚ ਕਿਸੇ ਜੁਰਮ ਲਈ ਪਕੜ ਕੇ ਨਹੀਂ ਲਿਆਇਆ ਗਿਆ, ਬਲਕਿ ਮੈਂ ਤੇਰੇ ਤੋਂ ਕੁਝ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦਾ ਵਾਂ। ਇਸ ਤੋਂ ਬਾਅਦ ਰਾਜਾ ਨੇ ਉਸ ਕਿਸਾਨ ਨੂੰ ਸਾਰੀ ਗੱਲ ਦੱਸੀ ਕਿ ਕਿਵੇਂ ਮੈਂ ਕੁਝ ਦਿਨ ਪਹਿਲੇ ਤੇਰੇ ਕੋਲ ਭੇਸ ਬਦਲ ਕੇ ਆਇਆ ਸੀ ਤੇ ਤੈਨੂੰ ਮੈਂ ਚਾਰ ਸੋਨੇ ਦੇ ਸਿੱਕੇ ਦਿੱਤੇ ਸੀ। ਤੂੰ ਉਹ ਸਿੱਕੇ ਲੈਣੇ ਤੋਂ ਮਨਾ ਕਰਤਾ, ਫਿਰ ਤੂੰ ਮੈਨੂੰ ਆਪਣੀ ਚਾਰ ਆਨੇ ਦੀ ਕਮਾਈ ਦੇ ਬਾਰੇ ਦੱਸਿਆ। ਹੁਣ ਤੂੰ ਮੈਨੂੰ ਇਹ ਦੱਸ ਕਿ ਤੂੰ ਉਸ ਦਿਨ ਆਪਣੀ ਕਮਾਈ ਬਾਰੇ ਮੈਨੂੰ ਜੋ ਦੱਸਿਆ ਸੀ, ਉਨ ਸਭ ਗੱਲਾਂ ਦਾ ਕੀ ਮਤਲਬ ਸੀਗਾ? ਤੂੰ ਮੈਨੂੰ ਇਹ ਦੱਸ ਕਿ ਤੂੰ ਆਪਣੀ ਕਮਾਈ ਦੇ ਚਾਰ ਆਨੇ ਕਿਵੇਂ ਖਰਚ ਕਰਦਾ ਵੇ, ਜਿਹਦੇ ਕਾਰਨ ਤੂੰ ਇੰਨਾ ਖੁਸ਼ ਰਹਿੰਦਾ ਵੇ। ਰਾਜਾ ਦੀ ਗੱਲਾਂ ਸੁਣ ਕੇ ਕਿਸਾਨ ਨੂੰ ਕੁਝ ਹੌਸਲਾ ਆਇਆ ਤੇ ਉਹਨੇ ਕਿਹਾ, ਹਜੂਰ, ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਮੈਂ ਆਪਣੀ ਕਮਾਈ ਦਾ ਇੱਕ ਆਨਾ ਕੂਵੇਂ 'ਚ ਪਾ ਦਿੰਦਾ ਵਾਂ, ਯਾਨੀ ਮੈਂ ਉਸ ਇੱਕ ਆਨੇ ਨੂੰ ਆਪਣੇ ਪਰਿਵਾਰ ਦੇ ਭਰਨ ਪੋਸ਼ਣ ਤੇ ਲਗਾ ਦਿੰਦਾ ਵਾਂ। ਦੂਜੇ ਆਨੇ ਨਾਲ ਮੈਂ ਆਪਣਾ ਕਰਜ਼ ਉਤਾਰਦਾ ਵਾਂ, ਯਾਨੀ ਆਪਣੇ ਬੁੱਢੇ ਮਾਪਿਓ ਦੀ ਸੇਵਾ ਵਿੱਚ ਲਗਾ ਦਿੰਦਾ ਵਾਂ। ਹਾਲਾਂਕਿ ਮਾਂ-ਬਾਪ ਦਾ ਕਰਜ਼ ਕਦੀ ਉਤਾਰਿਆ ਨਹੀਂ ਜਾ ਸਕਦਾ। ਤੀਸਰੇ ਆਨੇ ਨੂੰ ਮੈਂ ਉਧਾਰ ਦੇ ਦਿੰਦਾ ਵਾਂ, ਯਾਨੀ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਲਗਾ ਦਿੰਦਾ ਵਾਂ, ਤਾਂ ਕਿ ਜਦੋਂ ਮੈਂ ਬੁੱਢਾ ਹੋ ਜਾਵਾਂ ਤਾਂ ਮੇਰੇ ਬੱਚੇ ਮੇਰੀ ਸੇਵਾ ਕਰਕੇ ਉਹ ਉਧਾਰ ਚੁਕਾ ਦੇਣ। ਤੇ ਆਪਣੇ ਚੌਥੇ ਆਨੇ ਨੂੰ ਮੈਂ ਜ਼ਮੀਨ ਵਿੱਚ ਗਾੜ ਦਿੰਦਾ ਵਾਂ, ਯਾਨੀ ਉਹ ਪੈਸਿਆਂ ਦੀ ਮੈਂ ਬਚਤ ਕਰ ਲੈਂਦਾ ਵਾਂ, ਤਾਂ ਕਿ ਜਦੋਂ ਮੈਨੂੰ ਕਦੀ ਪੈਸਿਆਂ ਦੀ ਲੋੜ ਪਏ ਤੇ ਮੈਨੂੰ ਕਿਸੇ ਤੋਂ ਮੰਗਣੇ ਨਾ ਪੈਣ, ਜਾਂ ਫਿਰ ਉਹ ਪੈਸੇ ਮੈਂ ਕਿਸੇ ਧਰਮ ਕਰਮ ਦੇ ਕੰਮ ਵਿੱਚ ਲਗਾ ਸਕਾਂ। ਬਸ ਅੰਨਦਾਤਾ, ਇਹੀ ਮੇਰੇ ਚਾਰ ਆਨਿਆਂ ਦਾ ਭੇਦ ਹੈ। ਇਸੇ ਤਰ੍ਹਾਂ ਮੈਂ ਆਪਣੀ ਕਮਾਈ ਖਰਚ ਕਰਕੇ ਹਮੇਸ਼ਾ ਖੁਸ਼ ਰਹਿੰਦਾ ਵਾਂ। ਹੁਣ ਰਾਜਾ ਨੂੰ ਉਸ ਗਰੀਬ ਪਰ ਬਹੁਤ ਹੀ ਖੁਸ਼ ਕਿਸਾਨ ਦੀ ਗੱਲ ਸਮਝ ਆ ਚੁੱਕੀ ਸੀ। ਉਹ ਹੁਣ ਜਾਣ ਚੁੱਕਿਆ ਸੀ ਕਿ ਅਗਰ ਉਹਨੂੰ ਵੀ ਖੁਸ਼ੀ ਚਾਹੀਦੀ ਹੈ ਤਾਂ ਉਹਨੂੰ ਵੀ ਆਪਣੀ ਦੌਲਤ ਨੂੰ ਸਹੀ ਤਰੀਕੇ ਨਾਲ ਖਰਚ ਕਰਨਾ ਹੋਏਗਾ। ਰਾਜਾ ਕਿਸਾਨ ਦੀ ਗੱਲਾਂ ਸੁਣ ਕੇ ਬੜਾ ਹੀ ਖੁਸ਼ ਹੋਇਆ ਤੇ ਉਹਨੇ ਖੁਸ਼ ਹੁੰਦੇ ਹੋਏ ਕਿਹਾ, ਕਿਸਾਨ ਭਰਾ, ਅੱਜ ਤੇਰੀ ਗੱਲਾਂ ਨੇ ਮੇਰੀ ਅੱਖਾਂ ਖੋਲ੍ਹ ਦਿੱਤੀਆਂ। ਮੈਨੂੰ ਇਹ ਗੱਲ ਸਮਝ ਆ ਗਈ ਹੈ ਕਿ ਖੁਸ਼ੀ ਜ਼ਿਆਦਾ ਦੌਲਤ ਹੋਣੇ ਵਿੱਚ ਨਹੀਂ, ਬਲਕਿ ਉਸ ਦੌਲਤ ਦੇ ਸਹੀ ਇਸਤੇਮਾਲ ਤੇ ਹੈ। ਇਸ ਤੋਂ ਬਾਅਦ ਰਾਜਾ ਨੇ ਉਸ ਕਿਸਾਨ ਨੂੰ ਸੌ ਅਸ਼ਰਫੀਆਂ ਇਨਾਮ ਵਿੱਚ ਦਿੱਤੀਆਂ। ਕਿਸਾਨ ਨੇ ਰਾਜਾ ਦਾ ਧੰਨਵਾਦ ਕੀਤਾ ਤੇ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਆ ਗਿਆ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਹੀ ਪਸੰਦ ਆਈ ਹੋਏਗੀ। ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।